ਮੰਡੀਆਂ ਦੇ ਵਿੱਚ ਦਹਾਈਆਂ ਵੀ ਮਚਾਈਆਂ ਨੇ ਬਾਬੀ ਜਿਗਰਾ ਜੱਟ ਦਾ
ਜਿਗਰਾ ਇੱਧਰ ਵੀ ਜੱਟ ਹੀ
ਅਸੀਂ
ਠੀਕ ਆ
ਹੈ
ਬੇੜੀਓ ਪਾਰ ਟੱਪ ਕੇ ਨਾ ਰਾਤ ਨੂੰ ਕਿਸ਼ਤੀ ਤੋਂ ਕਿਸ਼ਤੀ ਚੱਲਿਆ ਕਰਦੀ ਉਦੋਂ ਹੁਣ ਤਾਂ ਪੁਲ ਬਣ ਅੱਛਾ ਕਿਹੜੇ ਪਿੰਡੋਂ ਆਇਆ
ਅੱਛਾ ਜੀ ਉਹਦੇ ਦੇ ਕੇ ਪੈਸੇ ਨਹੀਂ ਕਿਉਂ ਕੱਚੀ ਗੱਲ ਕਰ ਨਾ ਬੱਕਰੀ ਬੱਕਰੀ ਲੈ ਲਈ ਖਨੌਰੀ ਕੋਲ ਪਿੰਡ ਮੇਰਾ ਚਿੱਚੜ ਵਾਲਾ ਹਾਂ ਇੱਥੇ ਰਸੌਲੀ ਕੋਲ ਹਾਂਜੀ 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 ਸਰ
ਕਿਹੜਾ ਹਾਂ ਚਿੱਚੜਾ ਇੱਥੇ ਸਹੌਲੀ ਕੋਲ ਰਸੌਲੀ ਪਿਰਥੀ ਰੰਗੜ ਦੀ ਰਸੌਲੀ ਹਾਂ, ਉੱਥੇ ਜਾ ਕੇ ਚੱਟੀ ਕੌਲੀ
ਹਾਂਜੀ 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 ਉਹ ਬੱਕਰੀ ਮੈंने ਲੈ ਲਈ ਉਹ ਜਿਹੜੀ ਦਵਾਈ ਸੀ ਆਪਾਂ ਨੇ
ਅਸੀਂ ਬੇੜੀਓ ਪਾਰ ਟੱਪ ਕੇ ਨਾ ਰਾਤ ਨੂੰ ਕਿਸ਼ਤੀ ਤੋਂ ਕਿਸ਼ਤੀ ਚੱਲਿਆ ਕਰਦੀ ਉਦੋਂ ਹੁਣ ਤਾਂ ਪੁਲ ਬਣ ਗਿਆ ਉਧਰ ਤੇਰੇ ਚਿੱਚੜ ਵਾਲੇ ਕਨੀ ਰਸੌਲੀ ਉਹਨਾਂ ਗੁੱਜਰਾਂ ਦੇ ਰੋਟੀ ਖਾ ਕੇ ਗਏ ਰੰਗੜਾਂ ਦੇ
ਅੱਛਾ ਜੀ। ਹਾਂਜੀ ਹਾਂਜੀ ਹਾਂਜੀ
ਸਤਿ ਸ੍ਰੀ ਅਕਾਲ ਚੰਗਾ ਸੈਦੇ ਵਾਲੇ ਤੇ ਹਾਂ ਜਾਊਂਗਾ ਹੈਲੋ 2 ਮਿੰਟ ਖੜ ਜਾ ਬਾਈ ਦੋ ਸਹੀ ਗੱਲ ਐ ਨਹੀਂ ਗੱਲ ਬਣਨੀ
ਇਹ ਬਾਹਰ ਦੀ ਕਰਾ ਦੇ ਪੱਕਾ ਬਸ
ਲੈ ਬਾਬਾ 3500 ਦਾ ਵੇਚ ਤੇਰੇ ਦੂਰੋਂ ਆਇਆ ਬਾਹਲੀ ਦੂਰੋਂ ਆਇਆ ਸਾਡੇ ਇਲਾਕੇ ਚੋਂ ਪਰਾਂ ਤੋਂ ਆਇਆ
ਨਾ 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 ਮੈਂ ਤੜਕੇ ਤੜਕੇ ਦਾ ਦੇ ਕੇ ਦੇ ਜਾਂਦਾ ਰੁਪਈਆ 4000 ਦਿਓ ਮੈਂ
ਬੜੇ ਦੂਰੋਂ ਕਿਰਾਇਆ ਭਾੜਾ ਵੀ ਹੈ ਤੇ ਵੇ
ਉਹ ਮੇਰੀ ਵੀ ਬੋਣੀ ਹੋ ਜੂ ਕੁਛ ਅੱਜ ਲੋਹੜੀ ਐ
ਨੀਚੇ ਤੇਰੀ ਵੀ ਬੋਣੀ ਫੇਰ ਹੀ ਹੋਊ ਤੇਰੀ ਵੀ ਬੋਣੀ ਫੇਰ ਹੀ ਨਹੀਂ
3500 ਦਾ ਦੇ ਦੇ ਜਾਂ 200 ਹੋਰ ਲੈ ਲਈ
ਉਹ ਨਹੀਂ ਮੈਂ ਤੈਨੂੰ ਜਮੇ ਨਹੀਂ ਦੇਣਾ
ਚੱਲ ਬਸ
ਲੈ ਤੂੰ ਕੱਢ ਪੈਸੇ ਕੱਢੀ ਕੱਢ ਲੈ ਖੜ ਜਾ ਪਹਿਲਾਂ ਪੈਸੇ ਤਾਂ ਕੱਢ ਲਈਏ ਕਿਤੇ ਉਹ ਵਿਚਾਰੇ ਵਾਲਾ ਕੰਮ ਹੋਵੇ ਇਕੱਲੇ ਪੈਸੇ ਮੁੱਕ ਗਏ ਹੋਰ ਯਾਰ ਲੈ ਬਾਬਾ ਫੜੀ ਗਏ ਆਈ ਸਦਾ ਇਹ ਤਾਂ ਜਾਣਦਾ ਹੈ।
ਭੋਲੇ ਤੈਨੂੰ ਕੌਣ ਹੈ
ਹਮ। ਤਿੰਨ ਪੈਂਤੀ ਸੌ ਤੇ
ਬਸ ਜਾਈ ਰੱਖਿਓ ਜੀ ਜਾਈ ਰੱਖਿਓ ਬੰਦਾ ਗਰੀਬ ਬੰਦਾ ਮੈਂ
ਹੈ ਨਹੀਂ ਦਿੰਦਾ ਨਹੀਂ ਦਿੰਦਾ ਇਹ ਆ ਚੱਕ ਸੌ ਸੌ ਬਸ ਚਲੋ ਛੱਡ ਚੀਜ਼ ਪਸੰਦ ਆ ਜੇ ਕੀ ਗੱਲ ਹੈ ਇਹ ਆਪਦੀ ਦਾ ਲੈਣ ਨਹੀਂ ਦੂਏ ਦਾ ਦੇਣ ਨਹੀਂ ਖੁਸ਼ ਹੈ
ਇਹ ਚੱਕਦਾ ਚਲੋ ਤੁਹਾ ਜਿਹੜਾ ਕਾਈ ਕਰਤਾ ਕਾਰੀਗਰਾਂ ਨੇ ਯਾਰ ਪ੍ਰਧਾਨ ਜੀ ਤੁਹਾਡੀ ਗੱਲ ਨਾਲ ਤਾਂ ਬਿਲਕੁਲ ਸਹਿਮਤ ਹੋਵਾਂਗੇ ਨਾ
ਬਸ ਮੈਨੂੰ ਦੇ ਦੇ 200 ਦਾ ਨੋਟ ਦੇ ਦੇ ਮੈਨੂੰ ਦੇ ਦੇ ਮੇਰਾ 200 ਦਾ ਨੋਟ ਅੱਜ ਲੋਹੜੀ ਹੈ 200 ਹੀ ਲੈਣਾ ਸਭ ਤੋਂ ਬੱਚਿਆਂ ਚੋਂ
ਜ਼ਰੂਰੀ ਹੈ ਹਾਂ ਤੂੰ ਆ- ਇਹਨੇ ਨਾਲ ਸਾਰ ਲਈ ਹੁਣ ਮੇਰੀ
ਚੱਲ ਇੱਕ ਕੰਮ ਕਰ ਚਾ ਐ ਬੰਦੇ ਨੂੰ ਦੇ ਜਾ 10 ਵੀ ਭਗਤ ਨੂੰ ਨਾ ਦੇ ਜਾ ਨੂੰ ਇਹ ਪੁੰਨ ਚੱਲ ਤੂੰ 200 ਦੇ ਅਸੀਂ 100 100 ਲੈ ਲਾਂਗੇ ਗਰੀਬ ਇਹ ਵੀ ਨਾਲੇ ਫਿਰਦਾ ਹੈ
ਜੇ ਹੋਏ ਤਾਂ ਮੈਂ ਹੋਣੇ ਨੇ ਹੋਣੇ ਨੇ। ਕੋਈ ਨਹੀਂ ਮੈਂ ਇਹਨੂੰ ਦੇ ਦੂੰਗਾ ਇਹਨੂੰ ਕਹਿਤਾ ਜਦੋਂ ਮੈਂ ਚਾਹ ਚੂ ਪੀਣੀ ਹੈ ਨਾ ਮੈਂ ਕਢਾਊਂਗਾ ਮੈਂ ਦੇ ਦੂੰਗਾ
ਦੇ ਤੂੰ ਦੇ ਦੇ ਚਾਹ ਤਾਂ ਵਾ ਪੀਂਦੀ
ਫਿਰ ਦੇ ਦੇ ਤਾਂ ਚਾਹ ਪੀਂਦਾ ਹੀ ਨਹੀਂ
ਕਾਲੇ।
ਇੰਨੇ ਦੀਆਂ
ਆ ਥੋੜੀ ਜਿਹੀ ਪੱਕੀ ਵੀ ਹੈ ਉਹ ਜਵਾਨ
ਉਹ ਦੰਦ ਘਸਾਈ ਖੜੀਆਂ ਨੇ ਜਮੀ
ਨਾ ਇੱਕ ਇੱਕ ਤੇ ਰੋਟ ਨੇ ਬਾਈ ਰੋਦੂ ਇੱਕ ਦੇ ਪੂਰੇ ਦੰਦ ਨੇ ਖੁਰਪਿਆਂ ਵਰਗੇ ਨੇ ਨਵੀਂ ਪੱਠ
ਆ ਵੀ ਆ ਵੀ ਘਸਾਉਂਦੀ ਨੇ
ਘਟਾਉਣ ਲੱਗ ਰਹੀਆਂ ਨੇ। ਕੀ ਮੰਗਿਆ ਕੀ ਆ ਬਾਈ?
35000 ਮੰਗ
ਦੋਨਾਂ ਦਾ। ਸਾਢੇ ਸਤਾਰਾਂ ਸਤਾਰਾਂ।
ਉਹ ਤਾਂ ਅੱਛੇ ਨੂੰ।
ਠੀਕ ਆ ਬਾਈ।
35 ਮੰਗਿਆ 22 ਲਾਤਾ ਹੈਂ।
ਹੋਰ ਕਿੰਨੇ ਹੈਗੇ ਬਈ
ਹੂੰ।
ਹੈ
ਹਜ਼ਾਰ ਹੋਰ ਪਾ
ਪਾਤਾ 23
ਉਹਨਾਂ ਦਾ ਭੈਣ ਨੇ 36 ਲਾਇਆ ਉਹਨੇ ਮੈਂ 40 ਲਾਇਆ ਫੇਰ ਬਾਈ ਲਾਇਆ
24 ਦੇ ਦਿੰਨੇ ਹੁਣ ਕੀ ਕਰਾਂਗੇ ਫਿਰ ਤੂੰ ਵੀ ਦੱਸ ਦੇ ਵੀ ਇੰਨੇ ਦੀ ਐਦੂ ਘੱਟ ਮੈਂ ਵੇਚਦਾ ਨਹੀਂ
ਦੇਖ ਕੇ ਦਵਾ
ਜੇ ਤਾਂ ਬਈ ਨਵੀਆਂ ਹੁੰਦੀਆਂ ਜਾਂ ਦੂਜੇ ਚ ਹੁੰਦੀਆਂ ਫੇਰ ਵੀ ਠੀਕ ਸੀ ਬੱਕਰੀਆਂ ਦੋਏ ਪ-
ਹੈ ਦੱਸ
ਬੱਤੀ ਦੀਆਂ ਲੈ
ਭੈਣ ਚੋਦਾ ਤੇਰੇ ਵਰਗਾ ਹੱਥ ਮਾਰ ਕੇ ਕਹਿੰਦਾ ਖੜਦਾ ਨਹੀਂ ਗਾ ਮੈਂ ਕਹਾਂ ਭੈਣ ਚੋਦਾ ਹੀ ਕਹਿੰਦਾ ਫਿਰ ਉਦੋਂ
ਉਰੇ ਆ 25 ਦੀਆਂ 25 ਦੀਆਂ ਕਿਉਂ ਸਰਦਾਰ ਜੀ ਲੈਣੀਆਂ ਨੇ
ਬਸ
ਹੈ ਕਮੀ ਨਹੀਂ ਗੁੰਜਾਇਸ਼ ਹੋਰ ਤੂੰ ਵੀ ਇੱਕੋ ਹੀ ਦੱਸ ਦੇ ਯਾਰ ਕਿੰਨੇ ਦੇ ਦੇਣੀਆਂ ਨੇ
ਸਹੀ ਹੈ ਦੱਸਿਆ ਦੱਦ ਤਾਂ ਦੱਸਿਆ
ਮੈਂ ਕਹਾ ਹੁਣ 32000 ਤੇ ਅੜ ਗਿਆ ਕਿ
ਠੀਕ ਸੀ ਰਾਜ ਦਾ ਰੇਟ ਤਾਂ ਸਹੀ ਸੀ ਰੇਟ ਤਾਂ ਜਮਾ ਹੈ ਨਾ
26 ਦੀਆਂ ਲੈ ਯਾਰ ਭੈਣ ਦੇ 26
26 ਦੀਆਂ ਦਿੰਨੇ
ਪੰਜ ਪੰਜ ਸੌ ਤਾਂ ਆਪਾਂ ਪਾਉਣੇ 27 ਦੀਆਂ ਪੁੱਛ
ਉਹਦਾ ਵੀ ਜਿਗਰਾ ਜੱਟ ਦਾ
ਇੰਨੇ ਦੀਆਂ ਹੈ ਨਹੀਂ
ਜਿਗਰਾ ਇੱਧਰ ਵੀ ਜੱਟੀ ਐ
ਜੱਟ ਨੂੰ ਮਿਲਿਆ ਜੱਟ
ਜੱਟ ਇਕੱਠੇ ਹੋ ਗਏ ਦੋ
ਕਰ ਦੋ ਚਟਾ ਫੱਟ
ਆਪਾਂ ਤਾਂ ਬਈ ਇਹ ਵੀ ਤਾਂ ਦੀ ਮੈਂ ਚੱਲ ਦੇਖ ਲਾਂਗੇ ਝੱਟ ਜਾਂਦੇ ਜਾਂਦੇ ਅਸੀਂ ਤਾਂ ਨਹੀਂ ਇਹ ਤੋਂ ਪੁੱਛ ਰਾਜੂ ਤੋਂ ਬਹੁਤ ਮਾਲ ਆ
ਜੱਟ ਜੱਟ ਦੇਖਣ ਵਾਸਤੇ ਹੁੰਦੇ ਨੇ
ਸੌ ਬੱਕਰੀ ਖੜੀ ਐ ਦੇ ਘਰੇ ਕੌਰੀਆਂ ਕੌਰੀਆਂ ਤੋਂ ਮੁੰਡੇ ਮੇਰੇ ਨਾਲ ਪਾਲੀ ਰਲੇ ਹੋਏ ਨੇ ਇਹਦੇ ਪਿੰਡੋਂ ਰੋਜ਼ ਜਾਣਾ ਉਹਨਾਂ ਮੈਂ
ਕਿ ਨਹੀਂ ਬਾਈ ਜੱਟ ਜੱਟ ਦੇਖਣ ਵਾਸਤੇ ਹੁੰਦੇ ਨੇ ਆਓ ਮੈਦਾਨ 'ਚ
ਹਾਂ
27 ਦੀਆਂ ਦਿੰਨੇ ਕਿੰਨੇ ਦੀਆਂ ਇੱਧਰ
ਇੰਨੇ ਦੀਆਂ ਨੀ, ਤੀਹ ਦੀਆਂ ਲੈ ਤੀਹ ਦੀਆਂ ਲੈ ਜਾ ਲਾਸਟ
ਚੱਲ ਬਸ ਚੱਕ ਆ ਜਾ ਫਿਰ ਆ ਜਾ
ਹੋ ਮੈਦਾਨ ਚ ਆ ਜਾ
ਰਾਜੂ
ਹੁਣ ਵੱਜ ਗਈ ਸੀਟੀ
ਵੱਜ ਗਈ ਸੀਟੀ
ਤੈਨੂੰ ਕਿੰਨੇ ਆਪਾਂ ਨੇ ਕਿੰਨੇ ਦੀ ਕਿਹਾ ਸੀ ਉਦੋਂ ਉੱਤੀ ਚੱਕਦੀ ਆ ਇਦੋਂ ਆਪਣੇ ਹੈ ਨਹੀਂ ਉਹ ਦੇਣ ਲੈਣ ਵਾਲੀ ਇਹ ਗੱਲ ਦੱਸੀ
ਵੱਜ ਗਈ ਸੀਟੀ
ਕਿੱਡੀ ਗੱਲ ਹੈ
ਹੈ। ਮੈਂ ਵੀ
ਬਸ
ਯਾਰ ਇਹ ਤਾਂ ਮੈਨੂੰ
ਦੇਣ
ਉਹ ਤੇਰੇ ਕਰਕੇ ਕਹਿਤਾ ਬਸ ਫਿਰ
ਦੇ ਦੇਣਗੇ ਵਿਚਾਰੇ ਕਿੱਡੀ ਕੀ ਗੱਲ ਹੈ
ਓਏ ਮੈਂ ਤੈਨੂੰ ਗੱਲ ਸੁਣ ਮੈਂ ਤੈਨੂੰ ਕਿਹੜੀ ਦੱਸੀ ਹੈ ਵੀ ਉਹ ਲੈ ਕੇ ਜਾਊਂ ਮੈਂ ਜਾਂਦੇ ਜਾਂਦੇ ਮੈਂ ਵੀ ਨੂੰ ਪੁੱਛ ਲੈ
ਮੈਂ ਵੀ ਉਰੇ ਆ ਬਾਈ ਇੱਥੇ ਆ ਲੈਣੇ ਬੱਕਰੀਆਂ
ਹਾਂਜੀ ਲੈ ਲਾਂਗੇ ਭਾਈ ਲੈ ਤਾਂ ਲੈ ਲੈ ਬਾਈ ਤਰਾਜ ਨੇ ਉੱਪਰ ਬੜੀ ਗੱਲ
ਨਾ ਆਪਾਂ ਨੂੰ ਕੋਈ ਇਤਰਾਜ਼
ਓਏ ਉਹ ਤਾਂ ਸਾਡਾ ਹੀ ਹੈ ਯਾਰ ਮੈਂ ਰੋਕਦਾ ਬੰਦਾ ਮੇਰਾ ਭਾਈ ਹੈ ਉਹ
ਅੱਛਾ ਕਈ ਵਾਰ ਨਹੀਂ ਨਹੀਂ ਕੋਈ ਹੁੰਦਾ ਕਈ ਨਾ ਨਾ ਕਈ ਵਾਰ ਗੁੱਸਾ ਹੁੰਦਾ ਨਾ ਕਈ
ਨਾ ਨਾ ਮੈਨੂੰ
ਓਏ ਨਹੀਂ ਮੇਰਾ ਭਾਈ ਹੈ ਉਹ ਜ਼ਿਮੀਂਦਾਰ ਮੰਨਿਆ ਹੋਇਆ ਸਕਾ ਧਰਮ ਦਾ
ਠੀਕ ਹੈ
ਜਾ ਯਾਰ 27000 ਲਾਇਆ ਬਈ ਤੇ ਹੈ ਤੇਰੀ ਹੈ ਸਾਈ ਤੇਰੀ ਨਾਲ ਸੌਦਾ ਕਰ ਲਈ
ਸੌਦਾ ਕਰ ਲਾ ਪਰ ਮੈਂ ਇਦੋਂ ਮੈਂ ਵੀ ਨਹੀਂ ਦਵਾ ਦੂੰ ਹਾਂ ਪੈਸੇ ਕੋਈ ਚੱਕਰ ਨਹੀਂ ਹੋਰ ਲੈ ਲੈ ਪੈਸੇ ਤੇ
ਮੈਂ ਵੀ ਦਵਾ ਦੇ
ਨਾ ਨਾ ਕੋਈ ਹਾਂ ਦੇ ਦੇ
ਐਸੇ ਤਾਂ ਮੈਂ ਵੀ ਦੇ ਖੜੇ ਸੀ ਦੇ ਦਾਂਗੇ ਨਹੀਂ ਮਿੱਠੂ ਦੇ ਦੂ ਪੈਸੇ ਤੇਰੇ
ਨਾ ਕੋਈ ਚੱਕਰ ਨਹੀਂ
ਕੋਈ ਨਾ ਨਾ
ਐਡੀ ਗੱਲ ਕੀ ਹੈ ਤੂੰ ਮੈਨੂੰ ਫੜਾ ਦੀ
ਦੱਸ ਬਾਈ ਜਾਇ ਬਸ ਛੱਡ ਕੇ ਯਾਰ ਤੀ ਤੂੰ ਛੱਡ ਕੇ ਦੱਸ ਵੀ ਜਮਾ ਹੀ ਦੇ ਦੇਣੀ ਹੈ ਯਾਰ ਐਂ ਤੇਰੀ ਚੀਜ਼ ਆ ਬਾਈ ਯਾਰ
ਜਾਇਜ਼ ਹੀ ਦੱਸਿਆ ਸੀ।
ਜ਼ਰਾ ਹੱਥ ਕਰ ਬਾਈ ਕੱਚੀਆਂ ਗੱਲਾਂ ਨਹੀਂ ਮੈਂ ਕਰਦਾ ਬੱਕਰੀਆਂ ਦੇਤੀਆਂ ਮੇਰੀ ਨੂੰ ਮੈਂ ਤਾਂ ਰੋਟੀ ਥੋਤੋਂ ਲੈਣੀ ਐ ਤੂੰ ਵੀ ਲਊਂ ਛੱਡਦਾ ਨਹੀਂ ਜੇ ਕਿੰਨੇ ਲਿਆ ਜੀ ਐ ਲੈ ਬੱਕਰੀਆਂ 28000 ਦੀਆਂ ਵੇਚਤੀਆਂ
ਨਾ ਉਹ ਬਾਈ ਐਣ ਨੇ ਠੀਕ ਆ ਓਏ ਨਹੀਂ ਠੀਕ ਆ ਪੱਕੜ ਨੇ ਬੱਕਰੀਆਂ
ਚੱਕ ਚਿੱਤ ਮਾ ਦੇ ਦੇ ਤੇਰੀ ਮਰਜ਼ੀ ਆ, ਰੱਖ ਲੈ ਠੀਕ ਆ ਬਾਈ ਤੇਰੀ ਤੇਰੀ ਮਰਜ਼ੀ ਆ ਹੁਣ ਹਾਂ
ਦੇ ਦੇ
ਇੰਨੀਆਂ ਪੱਕੜ ਵੀ ਨਹੀਂ ਆਈਆਂ ਨਾ ਇੰਨੀਆਂ ਉਹ ਵੀ ਨਹੀਂ ਹੈਗੀਆਂ।
ਦੇਖ ਲੈ ਬਾਈ ਤੈਨੂੰ ਕੋਈ ਦਿੰਦਾ ਦੇਖ ਲੈ ਯਾਰ ਨਹੀਂ ਤੇਰੀ ਮਰਜ਼ੀ ਆ ਬਾਈ ਚੱਲ ਆਪਾਂ
ਪੂਰੀਆਂ ਅਠਾ- ਅ, ਸਾਢੇ ਅਠਾਈ ਦੀਆਂ ਦਿੰਨੇ
ਉਹ ਨਹੀਂ ਲਾਣੇਦਾਰ ਤੈਨੂੰ
ਬਸ ਰਾਜੂ ਫਿਰ ਰਹਿਣ ਦੇ ਹੋਰ ਕੀ।
ਸਾਢੇ ਅਠਾਈ ਦੀਆਂ ਦਿੰਨੇ ਸਾਢੇ ਅਠਾਈ ਦੀਆਂ ਦਿੰਨਾ
ਪਤਾ ਹੀ ਹੈ ਹੁਣ।
ਚੱਲ ਰਹਿਣ ਦੇ ਫਿਰ
ਜਾਂ ਹੁਣ ਹੋ ਗਈਆਂ ਉਨੱਤੀ ਦੀਆਂ ਛੱਡ ਪਰਾਂ ਖੋਲ ਓਏ, ਖੋਲ ਉਨੱਤੀ ਦੀਆਂ ਜਾ
ਨੱਤੀ ਦੀਆਂ ਹੋ ਗਈਆਂ ਬਚ ਗਏ ਲਓ ਜੀ
ਖੋਲ ਖੋਲ
ਮੇਰੇ ਯਾਰ ਅਸੀਂ ਕੱਚੀਆਂ ਚੂੜੀਆਂ ਨਹੀਂ ਪਾਈਆਂ
29000 ਦਾ ਸੌਦਾ ਹੋ ਗਿਆ ਦੋਨੇ ਬੱਕਰੀਆਂ ਦਾ ਜੀ
ਹਾਂ
ਪਕਾ ਕੇ ਪਾਈਆਂ ਨੇ
ਉਨੱਤੀ ਹਜ਼ਾਰ ਦੀਆਂ ਹੋ ਗਿਆ ਜੀ।
ਹੋਰ
ਕੰਧਾਂ ਲਿੱਪੀਆਂ ਹੋਈਆਂ ਵੀ ਢਾਈਆਂ ਨੇ
ਹੋਰ
ਹੂੰ।
ਉੱਤੇ ਪਲਸਤਰ ਵੀ ਕਰਿਆ
ਮੰਡੀਆਂ ਦੇ ਵਿੱਚ ਦਹਾਈਆਂ ਵੀ ਮਚਾਈਆਂ ਨੇ
ਹੋਰ
ਹੂੰ।
ਆਨੀਆਂ ਤੋੜ ਕੇ ਮਿਰਜੇ ਹੋਰਾਂ ਦੇ ਵੀ ਲਾਈਆਂ ਨੇ ਹਾਂ
ਨਿਸ਼ਾਨੀਆਂ ਮੋੜ ਕੇ ਲੈ ਵੀ
ਇਧਰ ਖੋਲੀ ਰੱਸਾ ਇਹ
ਮਿੱਠੂ ਛੱਡ ਕੇ ਆ ਬੱਕਰੀਆਂ ਉੱਥੇ ਓਏ ਮਿੱਠੂ ਬੱਕਰੀਆਂ ਛੱਡ ਉੱਥੇ
ਲੈ 29000 ਦਾ ਸੌਦਾ ਹੋ ਗਿਆ ਲੈ ਚੱਲ
ਉਨੱਤੀ ਹਜ਼ਾਰ ਦਾ ਹੋ ਗਿਆ ਜੀ।
29000 ਦਾ ਸੌਦਾ ਹੋ ਗਿਆ
ਬੱਕਰੀਆਂ।
ਖੁਸ਼ ਵੀ ਐ ਤੂੰ ਤੂੰ ਖੁਸ਼ ਐ ਆ ਸਾਈ ਰੁੱਦੂ ਦੇ ਇਹਨੂੰ ਦੇ ਬਾਈ ਨੂੰ ਇਹਦੀ ਐ ਇਹ।
ਇਹ ਤਾਂ ਹੋਰ ਹੀ ਖੋਲਦੀ ਰੱਸਾ ਦਾ ਮੈਂ
ਮੇਰੀ ਲੈ ਪੈਸੇ ਦੇ ਬਾਈ ਨੂੰ ਉਰੀ ਲਿਆ
ਦਿਨਾ ਜਾਊ ਗੱਡੀ ਕੋਲੇ ਭਾਈ ਉੱਥੇ ਗੱਡੀ ਭਾਈ ਗੱਡੀ ਚ ਉੱਥੇ ਆ ਜਾ ਉੱਥੇ ਦੇ ਗਣਾ ਦਿੰਦੇ ਬਾਈ ਨੂੰ
ਚਲੋ ਕੋਈ ਉਧਰ ਹੀ ਗਿਣਾ ਦਿਓ
ਚਲ ਆ ਜਾ
ਬਾਈ ਗੱਡੀ ਚ ਆ ਜਾ ਕੋਈ ਨਾ ਇਹ ਗੱਲ ਨਹੀਂ ਯਾਰ ਯਾਰ
ਲੈ ਵੀ ਇਹਦਾ ਕਹਿੰਦਾ ਤੇ
ਉਨੱਤੀ ਹਜ਼ਾਰ ਦਾ ਹੋ ਗਿਆ ਜੀ ਸੌਦਾ।
ਹੁਣ ਖੁਸ਼
ਕਹਿੰਦਾ ਵੀ ਦੋ
ਆਹ ਦੋ ਬੱਕਰੀਆਂ ਦਾ
ਐ ਤੇਰੀਆਂ ਬੱਕਰੀਆਂ ਵੇਚਤੀਆਂ ਯਾਰ ਉਹ ਤਾਂ ਬੁਲਾ ਕੇ ਰਿਹਾ ਕਹਿੰਦਾ ਤੂੰ ਤੇਰੇ ਖੜੇ ਨੂੰ ਵੀ
29000 ਰੁਪਏ
ਉਹ ਯਾਰ ਮੈਂ ਨਾ ਪਤਾ ਕੀ ਆ ਮੈਂ ਨਾ ਉਹ ਲੈ ਕੇ ਜਾਣੀ ਉੱਥੇ ਯਾਰ
ਜਾਂਦਾ ਲੈ ਬਾਈ
ਮੈਨੂੰ ਬਾਟ ਵਾਲੀ ਪੈ ਜੂਗੀ।
ਉਹ ਮੈਂ ਇੱਕ ਉਹ ਲੈ ਕੇ ਜਾਣੀ ਆ
ਮੈਂ ਤੈਨੂੰ ਦੱਸਦਾ ਯਾਰ ਮੇਰੀ ਗੱਲ ਤੈਨੂੰ ਮੈਂ ਕਾਲੇ ਕੀ ਤਾਰੂ ਗੱਲ ਤਾਂ ਸੁਣ ਲੈ ਮੇਰੀ। ਕਾਲੇ ਕਾ ਤਾਂ ਸਿੱਧੀ ਬੱਸ ਦੇਖੀ ਜਾਂਦੀ ਹੈ।
ਉਹ ਮੈਂ ਨਾ ਪਤਾ ਕੀ ਆ ਮੈਂ ਬੱਕਰੀਆਂ ਵਾਸਤੇ ਨਾ ਉਹ ਲੈ ਕੇ ਜਾਣੀ ਇੱਕ ਬੋਰੀ ਲੈ ਕੇ ਜਾਣੀ ਆ।
ਸੱਤ ਅੱਠ
ਕਾਹਦੀ?
ਨੌ ਦਸ
ਹਾਂ ਫਿਰ ਉੱਥੋਂ ਚੜਾ ਦੂੰ ਬਸ ਸਿੱਧੇ ਬੱਸੇ ਤੇ ਧਰ ਲਈ ਸਿੱਧਾ ਜਾਊਗੀ ਉੱਥੇ।
ਬਸ ਮੇਰੇ ਤੋਂ ਧਰਨ ਉਹ ਖੜਾਉਂਦੇ ਨੇ ਬੱਸ ਭੈਣ ਬੜਾ ਖੜਾਉਣਾ ਸਿਰਫ ਭਰੀਆਂ ਬੱਸਾਂ ਭਰੀਆਂ ਵਾਲੀਆਂ ਹੁੰਦੀਆਂ ਕਿਉਂਕਿ ਕਾਲੇ ਜਿਹੜੇ ਕੋਟ ਦੋਨਾ ਹੈ ਨਾ ਸਾਰੀ ਕੋਟ ਦੋਨੇ ਸਵਾਰੀ ਉਤਰਦੀ ਆ ਕੋਟ ਦੋਨੇ ਭੀੜ ਵਾਲੀ ਹੁੰਦੀ ਆ
ਉਧਰ ਹੀ ਬਾਟ ਵਾਲੀ ਪੈ ਜੂਗੀ ਮੈਨੂੰ ਉਧਰ ਹੀ ਨਜਾਇਜ਼ ਬਾਟ ਪੈ ਜੂਗੀ। ਮੈਂ ਤੈਨੂੰ ਦੱਸੀ ਤਾਂ ਜਾਣਾ ਉਧਰ ਦੀ ਮੈਨੂੰ ਬਾਟ ਵਾਲ ਮੈਂ ਇੱਧਰ ਦੀ ਨਹੀਂ ਜਾਂਦਾ ਨਾ ਤੂੰ ਉਧਰ ਨੂੰ ਕੋੜ ਤੋਂ ਕਿੱਥੇ ਨਾਲ ਆ ਕੋੜ ਉਹਨਾਂ ਨੇ ਆ 15 ਕਿਲੋਮੀਟਰ ਪਰਾਂ ਤੇ ਦੇਖ ਬੇੜ ਕੱਢ ਕੇ ਦੇਖ ਉੱਥੋਂ ਕਿੰਨਾ।
ਜਾਂ ਫਿਰ ਕੋਟ ਦੋਨੇ ਕੋਟ ਦੋਨੇ ਨਾਲ ਤਾਂ ਨਾਲ ਹੀ ਆ ਯਾਰ ਨਾਲ ਹੀ ਆ, ਇੰਨੀ ਕਿੰਨੀ ਕੁ ਵਾਟ ਆ ਉਹ ਤੇ ਪੈਸੇ ਲੈਣੀ ਤੇਲ ਦਾ ਭੈਣ ਦੀ
ਨਾ ਤੇਲ ਨੂੰ ਤਾਂ ਕੀ ਆ ਊਂ ਕੰਮ ਕਰਨੇ ਨੇ ਜਾ ਕੇ ਕੱਖ ਕੱਢਣੇ ਵੱਢਣੇ ਜਾ ਕੇ।
ਵੱਢ ਲਈ ਫਿਰ ਹੁਣ ਤੁਰ ਪੈਨੇ ਆ
ਏਦਾਂ ਹੀ ਇੱਕ ਅੱਧੀ ਤੇ ਖਾ ਲਈ।
ਬਸ ਹੁਣ ਪੈਸੇ ਨਹੀਂ ਬਣਾਏ ਕਿਤੇ ਦੀ।
ਲੈ ਹੁਣ ਛੋਟ ਕਰ ਦੇ ਕੁਛ ਹੋ ਕੇ
ਖੁਸ਼ ਹੋ ਕੇ ਨਹੀਂ ਛੋੜ ਜੋ ਮਰਜ਼ੀ ਕਰ ਦੇ ਇਹਨੇ ਰੱਖ ਲੈਣੀਆਂ ਨੇ।
ਕਰ ਦੇ।